ਕਹਿੰਦੇ ਲਗਾਤਾਰ 4 ਸਾਲਾਂ ਤੋਂ ਕੈਨੇਡਾ 'ਚ ਟਰੱਕ ਵੀ ਚਲਾਉਂਦਾ, ਫਿਰ ਕਬੱਡੀ ਵੀ ਖੇਡਦਾ। ਕੈਨੇਡਾ 'ਚ ਐਨ ਕੰਮ ਕਰਕੇ ਕਬੱਡੀ ਖੇਡਣੀ ਕੋਈ ਸਖਾਲੀ ਨਹੀਂ।
ਇਧਰ ਬਿੱਲਾ, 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 ਕਿ ਸਾਡਾ ਦਿਲ ਨਹੀਂ ਕਰਦਾ ਐਵੇਂ ਹਵਾ ਚ। 1000 ਲੈ ਜਾਓ ਜੀ ਪ੍ਰੀਤ ਦਾ ਮੇਰੇ ਕੋਲ ਆ ਕੇ, 400 ਲੈ ਜਾਓ ਕਾਲੇ, ਕਾਲਾ ਪੁਲਸੀਆ ਲੈ ਜਾ 5000। ਸਾਹਮਣੇ ਦਬੁਰਜੀ ਵਾਲਾ ਆ ਆ ਆ ਆ ਆ ਆ ਆ ਸਵਾਦ ਕਰ ਦਿੱਤਾ ਸਰਾਏ ਗੱਭਰੂਆ।
ਆਹ ਨਜ਼ਾਰਾ ਆਇਆ ਪਿਆ ਹੈ, ਨਜ਼ਾਰੇ ਆਈ ਜਾਂਦੇ ਐ, ਨਜ਼ਾਰੇ ਜਾਈ ਜਾਂਦੇ ਐ। ਮੁੰਡੇ ਕਹਿੰਦੇ ਪਾਲ ਕਬੱਡੀ ਫੈਡਰੇਸ਼ਨ ਨੇ ਤਿਆਰ ਕੀਤੇ ਐ। ਆਹ ਮੁੰਡੇ ਕਹਿੰਦੇ ਪਾਲ।
ਸਾਹਮਣੇ, ਸਾਹਮਣੇ, ਸਾਹਮਣੇ ਅੰਬਾ, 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 ਅੰਬਾ।
ਇਹ ਦਰਸ਼ਕ ਵੀਰਿਓ, ਤਿੰਨੇ ਵੀਰ ਐ, ਇਹਨਾਂ ਦਾ ਬਾਪੂ ਖੀਰ ਵੀ ਆਪਣੇ ਸਮੇਂ ਕੱਢਣ ਦਾ ਤੇਰੇ ਯਾਰ ਨੇ।